ਮੇਰੀ ਮਟਕੀ ਦਾ ਚੁਲਕਾਰ ਬਾਬਾ ਮੇਰੇ ਚਿਮਟੇ ਦੀ ਚਿਮਟੇ ਦੀ ਛਨਕਾਰ ਬਾਬਾ ਮੇਰੇ ਚਿਮਟੇ ਦੀ ਚਿਮਟੇ ਠੁਮਕਾ।
ਇੱਕ ਠੁਮਕਾ ਤਾਂ ਲਗਾ ਦੇ ਫਿਰ।
ਕਿਵੇਂ ਪਾਗਲਾਂ ਵਾਂਗ ਨੱਚਣ ਲੱਗੀ ਆ। ਜਿਹੜੇ ਤੈਨੂੰ ਦੇਖਦੇ ਆ ਨਾ, ਆਹੀ ਹਰਕਤਾਂ ਕਰਕੇ ਦੇਖਦੇ ਆ। ਤੇਰੇ 'ਚ ਕੁਛ ਨਹੀਂ ਹੈਗਾ ਦੇਖਣ ਵਾਲਾ ਨਾ ਵਲੋਗਾਂ 'ਚ, ਤੂੰ ਹੰਕਾਰੀ ਫਿਰਦੀ ਆ। ਜੇ ਭੌਂਕੇ ਨੇ ਸਮਝਾਇਆ ਹੁੰਦਾ ਨਾ, ਤੂੰ ਐਡੀ ਵੱਡੀ ਹੋ ਗਈ ਆ, ਬਾਹਰ ਜਾ ਕੇ ਇਦਾਂ ਦੇ ਕੰਮ ਨਹੀਂ ਕਰੀਦੇ, ਅੱਜ ਇਹ ਦਿਨ ਨਾ ਦੇਖਣੇ ਪੈਂਦੇ।
ਬੱਲੇ ਬੱਲੇ, ਮੈਂ ਤਾਂ ਇੱਧਰ ਹੈਰਾਨ ਆ ਵੀ ਇਹ ਹੋ ਕੀ ਰਿਹਾ ਹੈ ਮੰਜੇ ਪਰ ਹੈ। ਹੈ ਮੇਰੀ ਭੈਣ।
ਹੈਰਾਨ ਤਾਂ ਤੂੰ ਹੋਣਾ ਹੀ ਆ ਸਮਾਨ ਦੇ ਕੇ, ਤੂੰ ਕਿਹੜਾ ਦੇਖਿਆ ਹੋਣਾ ਇੰਨਾ ਇਕੱਠਾ ਸਮਾਨ, ਤੇਰੀ ਰਿਸ਼ਤੇਦਾਰੀ 'ਚ ਨਾ ਕੋਈ ਲੈ ਕੇ ਆਇਆ ਹੋਣਾ ਇੰਨਾ ਸਮਾਨ। ਸਾਰੇ ਜਣੇ ਆਂਟੀ ਬਾਰੇ ਕੋਈ ਗਲਤ ਕਮੈਂਟ ਨਾ ਕਰਿਓ, ਵਧੀਆ ਘਰ ਤੋਂ ਆ, ਦੇਖਣ ਤੋਂ ਭੋਲੀ ਲੱਗਦੀ ਆ ਵਿਚਾਰੀ, ਇਹਨਾਂ ਠੱਗਾਂ ਦੀਆਂ ਗੱਲਾਂ 'ਚ ਫਸ ਗਈ ਤਾਂ ਇੰਨਾ ਸਮਾਨ ਲੈ ਆਈ।
ਆਏ ਓ ਰੱਬਾ ਮੇਰਿਆ। ਤੇ ਭੈਣ, ਕੋਈ ਕਿਸੇ ਕਰਮਾਂ ਦਾ ਜ਼ਿਆਦਾ ਤੇਰੇ ਅਸੀਂ ਹੱਡਾਂ 'ਚ ਬੀਜਿਆ ਹੋਣਾ ਜਾਂ ਤੂੰ ਸਾਡੇ ਬੀਜਣ ਲੱਗੀ ਹੋਈ ਹੈਗਾ।
ਚੱਲ ਬੁਲਾ ਦੋ, ਸਤਿ ਸ੍ਰੀ ਅਕਾਲ।
ਸ਼ਰਮ ਤਾਂ ਨਹੀਂ ਆਉਂਦੀ ਇੱਦਾਂ ਕਹਿੰਦੇ ਨੂੰ? ਤੁਸੀਂ ਬੀਜ ਨਹੀਂ ਸਕਦੇ ਹੈਗੇ, ਬੀਜਿਆ ਹੋਇਆ ਲੈਂਦੇ ਹੋ। ਵੈਸੇ ਆਂਟੀ, ਇੰਨਾ ਸਮਾਨ ਲਿਆਉਣ ਦੀ ਕੀ ਲੋੜ ਸੀ? ਨਾ ਤੁਸੀਂ ਇਹਨਾਂ ਦੇ ਰਿਸ਼ਤੇਦਾਰ ਹੋ, ਫਿਰ ਕਿਉਂ ਲੈ ਕੇ ਆਏ ਹੋ? ਆਂਟੀ, ਜੇ ਹੈਲਪ ਕਰਨੀ ਸੀ ਆਪਣੀ ਰਿਸ਼ਤੇਦਾਰੀ 'ਚ ਕਰਦੇ, ਜੇ ਉੱਥੇ ਵੀ ਨਹੀਂ ਕਰਨੀ ਸੀ। ਪੰਜਾਬ 'ਚ ਇੰਨੀਆਂ ਸੰਸਥਾ ਨੇ, ਸਭ ਤੋਂ ਵੱਡੀ ਸੇਵਾ ਮਨੁੱਖਤਾ ਦੀ ਸੇਵਾ ਏ, ਉਹ ਲੁਧਿਆਣੇ 'ਚ, ਤੁਸੀਂ ਹੈ ਵੀ ਲੁਧਿਆਣੇ ਦੇ, ਉੱਥੇ ਕਰਦੇ, ਕਿਸੇ ਲੋੜਵੰਦ ਦੇ ਕੰਮ ਤਾਂ ਆਉਂਦੀ, ਨਾਲੇ ਤੁਹਾਨੂੰ ਅਸੀਸਾਂ ਦਿੰਦੇ। ਇਹਨਾਂ ਨੇ ਕੀ ਦਿੱਤਾ? ਲੈ ਕੇ ਸਮਾਨ ਪੇਟੀਆਂ ਭਰ ਲੀਆਂ। ਇਹ ਆਂਟੀ ਤਾਂ ਸਾਹਮਣੇ ਆ ਤਾਂ ਪਤਾ ਲੱਗ ਗਿਆ, ਇਹਦੇ ਵਰਗੀਆਂ ਹੋਰ ਵੀ ਬਥੇਰੀਆਂ ਨੇ ਜਿਨ੍ਹਾਂ ਨੇ ਇੰਨਾ ਸਮਾਨ ਦਿੱਤਾ, ਉਹ ਸਾਹਮਣੇ ਨਹੀਂ ਆਇਆ।
ਸਾਡੀ ਜੀ ਆ ਗਈ ਪਿਆਰੀ ਨਣਦ।
ਤੇ ਮੈਂ ਜੈਸਮੀਨ ਨੂੰ ਮਾਂਜਾ ਲੈ ਕੇ ਆਈ ਹਾਂ ਜੀ।
ਜੀ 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 ਜੀ।
ਮੇਰੀ ਭਤੀਜੀ ਨੂੰ।
ਪੰਪ ਦੇਖੋ ਕਿਵੇਂ ਦੇ ਰਹੀ ਆ। ਇਹ ਨਕਲੀ ਰਿਸ਼ਤੇਦਾਰੀਆਂ ਬਣਾ ਕੇ ਇੱਦਾਂ ਪੰਪ ਦਿੰਦੇ ਆ, ਭੋਲੇ ਭਾਲੇ ਲੋਕ ਇਹਨਾਂ ਦੀ ਗੱਲਾਂ 'ਚ ਆ ਜਾਂਦੇ ਆ। ਫਿਰ ਆਂਟੀ ਕਿਉਂ ਲੈ ਕੇ ਆਈ? ਕਿਸੇ ਗਰੀਬ ਕੁੜੀ ਦੇ ਵਿਆਹ 'ਚ ਦੇ ਦਿੰਦੀ।
ਵੀ ਧੀਆਂ ਜਦੋਂ ਜੰਮਦੀਆਂ, ਵੈਸੇ ਟੈਨਸ਼ਨ ਤਾਂ ਹੁੰਦੀ ਆ, ਪਰ ਪਰਮਾਤਮਾ ਕਹਿੰਦਾ ਟੈਨਸ਼ਨ ਨਾ ਕਰੋ, ਆਪਣੇ ਆਪ ਇਹਨਾਂ ਵਾਸਤੇ ਸਾਰਾ ਕੁਝ ਹਾਜ਼ਰ ਹੋ ਜਾਣਾ।
ਤੁਸੀਂ ਕਿਉਂ ਟੈਨਸ਼ਨ ਲੈਣੀ ਆ? ਤੁਹਾਡੇ ਲਈ ਤਾਂ ਹਾਜ਼ਰ ਹੋ ਜਾਂਦਾ ਏ, ਕਿਸੇ ਗਰੀਬ ਕੁੜੀ ਲਈ ਹੋਇਆ ਕਦੇ ਹਾਜ਼ਰ? ਤੁਹਾਡੇ ਲਈ ਵੀ ਤਾਂ ਹੁੰਦਾ ਏ। ਮਹੀਨਾ ਪਹਿਲਾਂ ਵਿਆਹ ਤੋਂ ਵਲੋਗ ਪਾ ਦੇਣਾ, ਵਿਆਹ ਰੱਖਿਆ ਜੀ, ਪੈਸੇ ਹੈ ਨਹੀਂ ਸਾਡੇ ਕੋਲ, ਇੱਧਰੋਂ ਉੱਧਰੋਂ ਕਰਾਂਗੇ ਪੈਸੇ। ਫਿਰ ਲੋਕਾਂ ਨੇ ਭੇਜਣੇ ਹੀ ਆ, ਲੋਕਾਂ ਨੇ ਸਮਾਨ ਦੇਣਾ ਹੀ ਆ। ਫਿਰ ਜਦ ਇੱਦਾਂ ਕਹਿਣਾ, ਤੁਹਾਡੇ ਲਈ ਤਾਂ ਹੁੰਦਾ ਏ ਹਾਜ਼ਰ। ਉਹ ਵੀ ਤਾਂ ਭੋਲੇ ਭਾਲੇ ਲੋਕਾਂ ਕੋਲ ਗਪੋੜ ਮਾਰੇ ਹੁੰਦੇ ਆ, ਕਿਸੇ ਗਰੀਬ ਕੁੜੀ ਕੋਲ ਤਾਂ ਹੁੰਦਾ ਨਹੀਂ ਹਾਜ਼ਰ, ਉਹਦਾ ਤਾਂ ਇੱਕੋ ਸੂਟ 'ਚ ਵਿਆਹ ਹੋ ਜਾਂਦਾ।
ਵੀ ਕਿਸੇ ਟਾਈਮ ਵਿੱਚ ਜੈਸਮੀਨ ਨੇ ਅਹ, ਮਤਲਬ ਆਪਣੀ ਬੂਆ ਦੇ ਹੱਡਾਂ 'ਚ ਬੀਜਿਆ ਹੋਇਆ ਹਾਂਜੀ ਜੋ ਤਿਲ ਫੁੱਲ ਜੋ ਵੀ।
ਭੈਣੇ, ਹੁੰਦਾ ਤਾਂ ਹੈ ਕੋਈ ਨਾ ਕੋਈ ਸਰਬੰਧ ਤਾਂ ਹੁੰਦਾ ਹੈ ਨਾ, ਅਗਲੇ ਪਿਛਲੇ ਜਨਮ ਦਾ ਕੁਛ ਨਾ ਕੁਛ ਹੁੰਦਾ ਹੈ
ਸ਼ਰਮ ਤਾਂ ਨਹੀਂ ਆਉਂਦੀ ਇੱਦਾਂ ਕਹਿੰਦੇ ਨੂੰ? ਤੁਹਾਡੀ ਆਹੀ ਗੱਲਾਂ ਕਰਕੇ ਭੋਲੇ ਭਾਲੇ ਲੋਕ ਫਸਦੇ ਆ। ਉੱਦਾਂ ਕਹਿੰਦੇ ਅਸੀਂ ਹੈਲਪ ਕਰਦੇ ਆ, ਇੱਕ ਵਾਰ ਮਨਾ ਨਹੀਂ ਕੀਤਾ ਹੈਗਾ ਕਿ ਅਸੀਂ ਨਹੀਂ ਲੈਣਾ, ਜਿੰਨਾ ਸਾਡੇ ਤੋਂ ਹੋਇਆ ਅਸੀਂ ਆਪ ਕਰਾਂਗੇ, ਤੂੰ ਕਿਸੇ ਗਰੀਬ ਕੁੜੀ ਨੂੰ ਦੇ ਦੇ।
ਨਾ, ਅਗਲੇ ਪਿਛਲੇ ਜਨਮ ਦਾ ਕੁਛ ਨਾ ਕੁਛ ਹੁੰਦਾ ਹੈ, ਜਿਹੜੀ ਆਪਣੀ ਕੋਈ ਆਪਸ ਵਿੱਚ ਸੋਚ ਮਿਲ ਜਾਣੀ ਹੈ ਹਨਾ, ਜਾਂ ਪਿਆਰ ਜਾਂ ਇੱਕ ਨਾ ਕੋਈ ਗੱਲਬਾਤ ਹੁੰਦੀ ਤਾਂ ਹੈਗੀ ਹੈ।
ਤੇਰੀ ਕਿਵੇਂ ਸੋਚ ਮਿਲਦੀ ਆ? ਜੇ ਤੂੰ ਕਿਸੇ ਦੀ ਹੈਲਪ ਕਰਦਾ ਹੈ, ਪਹਿਲਾਂ ਵੀਡੀਓ ਪਾਉਣਾ ਹੈ ਕਿ ਇਹਨਾਂ ਦੀ ਹੈਲਪ ਕਰਨੀ ਆ, ਜਿੰਨਾ ਵੀ ਹੋ ਸਕਦਾ ਥੋੜ੍ਹਾ ਥੋੜ੍ਹਾ ਦਿਓ ਸਾਰੇ, ਫਿਰ ਲੋਕ ਤੈਨੂੰ ਪੈਸੇ ਭੇਜਦੇ ਆ। ਤੂੰ ਤਾਂ ਆਪਣੀ ਜੇਬ 'ਚੋਂ ਇੱਕ ਰੁਪਿਆ ਵੀ ਨਹੀਂ ਲਾਉਂਦਾ, ਤੇਰੀ ਸੋਚ ਕਿਵੇਂ ਮਿਲ ਗਈ?
ਯਾਦ ਆਇਆ, ਮੈਂ ਨਾ ਮੇਰੇ ਦਰਦ ਹੁੰਦਾ ਸੀ ਜਾੜ 'ਚ, ਮੈਂ ਸੁੱਤੀ ਪਈ ਸੀ, ਮੈਨੂੰ ਯਾਦ ਆਇਆ ਸਾਡਾ ਸੰਬੰਧ ਤਾਂ ਮੈਂ ਪਿਛਲੇ ਜਨਮ 'ਚ ਤੁਹਾਡੀ ਬੂਆ ਸੀ, ਇਸ ਕਰਕੇ ਬੂਆ ਹੁਣ ਲਾਉਣ ਆਈ ਆ।
ਇਹ ਗੁੱਦ ਜੀ ਨੇ ਫੁੱਦੂ ਜੀ ਗੱਲ ਕਰਕੇ ਭੋਰਨੀ ਹੁੰਦੀ ਆ, ਫਿਰ ਬਾਅਦ 'ਚ ਆਪੇ ਹੱਸ ਪੈਂਦੀ ਆ। ਉਹ ਲਾਉਣ ਨਹੀਂ ਆਈ ਹੈਗੀ, ਤੁਹਾਨੂੰ ਦੇਣ ਆਈ ਆ। ਬਾਅਦ 'ਚ ਤੁਸੀਂ ਲਾਉਣਾ ਏ, ਫਿਰ ਤੁਸੀਂ ਵੀ ਦਿਖਾਇਓ ਕਿੰਨਾ ਸਮਾਨ ਦੇ ਕੇ ਲਾਇਆ।
ਨਹੀਂ, ਉਹ ਜੈਸਮੀਨ ਨੂੰ ਸੂਟ ਤਾਂ ਦੇਖੋ ਕਿੰਨੇ ਪਿਆਰੇ ਪਿਆਰੇ।
ਅੱਛਾ ਲੈ ਓਏ ਭੈਣ, ਇਹਦਾ ਕੀ ਇਹ ਭੈਣ ਕਿਆ ਨੂੰ ਖਰਚਾ ਕਰਨਾ ਤਾਂ ਤੈਨੂੰ ਹੈ? ਹੈਂ?
ਇਹ ਮੇਰੇ ਆ।
ਅੱਛਾ
ਸੂਟ ਤਾਂ ਪਿਆਰੇ ਪਿਆਰੇ ਦਿੱਤੇ ਆ, ਬਾਅਦ 'ਚ ਤੁਹਾਨੂੰ ਮੋੜਨੇ ਵੀ ਪੈਣੇ ਆ। ਇਸ ਤੋਂ ਵਧੀਆ ਉਹ ਤੁਹਾਡੇ ਤੋਂ ਮੋੜ ਨਹੀਂ ਹੋਣੇ। ਹੁਣ ਉੱਪਰ ਵਾਲੇ ਮਨ ਤੋਂ ਕਹੀ ਜਾਂਦਾ ਏ, ਕਾਹਨੂੰ ਇੰਨਾ ਖਰਚਾ ਕਰਨਾ ਸੀ। ਜੇ ਉਹਨੂੰ ਸਿੱਧਾ ਸਾਫ਼ ਮਨਾ ਕੀਤਾ ਹੁੰਦਾ ਨਾ ਅਸੀਂ ਨਹੀਂ ਲੈਣੇ, ਇਹ ਗੱਲ ਕਹਿਣ ਦੀ ਲੋੜ ਹੀ ਨਹੀਂ ਪੈਣੀ ਸੀ। ਸੁੱਡਲ ਕਿਵੇਂ ਕਹਿਣ ਲੱਗੀ ਵੀ ਆ ਮੇਰੇ ਆ।
ਦੇ ਦੇ ਜੀ।
ਆਹ ਪ੍ਰਾਹੁਣੇ ਦੇ, ਸਾਡੇ ਜਵਾਈ ਦੇ।
ਅੱਛਾ
ਆ ਜੁੱਤੀ ਆਈ ਆ।
ਬਾਹਰੋਂ ਭੈਣ ਨੇ ਭੇਜੀ ਇਹਦੀ ਨੇ।
ਉਹ ਤੇਰਾ ਭਲਾ।
ਤੇ ਆਹ ਆਪਣੀ ਹਰੀ ਵਾਲੀ ਭਾਬੀ ਦਾ ਸੂਟ।
ਹਰੇ ਵਾਲੀ ਭਾਬੀ ਵੀ ਤਾਂ ਅੰਦਰ ਹੀ ਸੀ, ਕਿੱਥੇ ਉਹ ਮਾਰ ਲਈ?
ਇੰਨਾ ਵਧੀਆ ਸਮਾਨ ਤਾਂ ਦੇਤਾ, ਪਰ ਇਹਨਾਂ ਤੋਂ ਮੋੜ ਨਹੀਂ ਹੋਣਾ। ਸਾਰੇ ਲੋਕਾਂ ਨੂੰ ਪਤਾ ਏ, ਲੋਕਾਂ ਨੂੰ ਤਾਂ ਛੱਡੋ, ਇਹਨਾਂ ਦੇ ਪਿੰਡ ਦਿਆਂ ਨੂੰ ਵੀ ਪਤਾ ਏ ਕਿ ਇਹਨਾਂ ਤੋਂ ਮੋੜ ਨਹੀਂ ਹੋਣਾ ਇੰਨਾ ਵਧੀਆ ਸਮਾਨ। ਜਿਨ੍ਹਾਂ ਨੇ ਆਪਣੀ ਕੁੜੀ ਨੂੰ ਨਹੀਂ ਦਿੱਤਾ ਇੰਨਾ ਵਧੀਆ ਸਮਾਨ, ਉਹ ਦੂਜੇ ਨੂੰ ਮੋੜ ਦੇਣਗੇ?
ਭਾਈ ਭੂਆ ਆਈ ਆ।
ਲੈ ਆ ਗਈ।
ਹੈ ਨੀ ਮੈਂ ਮਰ ਜਾ, ਇਹ ਸਾਡੀ ਨਣਦ ਆਈ ਹੋਈ ਆ।
ਉਹ, ਹਾਏ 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 ਹਾਏ।
ਪਿਆਰੀ ਪਿਆਰੀ ਨਣਦ ਆਈ ਆ ਸਾਡੀ ਤਾਂ।
ਕਰਨ
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ ਕਿਵੇਂ ਹੋ?
ਸਤਿ ਸ੍ਰੀ ਅਕਾਲ ਸਾਹਿਬ, ਠੀਕ ਠਾਕ ਹੋਰ ਨਿਆਣੇ ਠੀਕ ਆ? ਆ ਲੈ ਫੜ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਤਾਂ ਦੋ ਬੱਲੇ ਭਾਈ
ਇਹਨਾਂ ਦਾ ਪੂਰਾ ਟੱਬਰ ਤਾਂ ਪੰਪ ਦਿੰਦਾ ਏ, ਅੱਗੋਂ ਇਹਨਾਂ ਦੇ ਪਿੰਡ ਦੇ ਵੀ ਇਦਾਂ ਦੇ ਹੀ ਆ। ਦੇਖੋ ਕਿਵੇਂ ਉਹਨੂੰ ਪੰਪ ਦੇ ਕੇ ਆਪਣੇ ਵੱਲ ਨੂੰ ਖਿੱਚਦੀ ਪਈ ਆ। ਇਹਦਾ ਕੋਈ ਖਰਚਾ ਵੀ ਨਹੀਂ ਹੁੰਦਾ, ਬਾਹਰੋਂ ਗਲੀ ਚੋਂ ਘਾਹ ਪੱਟ ਲਿਆਂਦੀ ਆ, ਸਾਰਿਆਂ ਨੂੰ ਉਹਦੀ ਗੁੱਛੀ ਬਣਾ ਕੇ ਦੇ ਦਿੰਦੀ ਆ, ਫਿਰ ਕਹਿੰਦੀ ਆ ਵਧਾਈਆਂ ਜੀ।
ਭਾਈ।
ਅੱਛਾ, ਲਓ ਜੀ ਮੰਗਣ ਦੇ ਵਧਾਈਆਂ ਜੀ।
ਲੰਗੜੇ ਦੀ ਹਲੇ ਵਿਆਹ ਦੀ ਤਾਂ ਹਲੇ ਬਹੁਤ ਮਹਾਰਾਜ ਜੀ ਰਾਤ
ਵਿਆਹ ਨੂੰ ਤਾਂ ਵਿਆਹ ਨੂੰ ਤਾਂ ਚਾਰ ਦਿਨ ਪਹਿਲਾਂ ਹੋਣਾ ਭੈਣ।
ਆਹ ਤੁਹਾਡਾ ਸੂਟ ਜੀ।
ਅੱਛਾ, ਨਾਲ ਦੀ ਨਾਲ ਲਪੇਟਦਾ।
ਆਂਟੀ, ਮੇਰੀ ਬੂਆ ਲੈ ਕੇ ਆਈ ਆ।
ਕਹਿੰਦੇ ਇਹਨਾਂ ਨੂੰ ਜਿਹੜਾ ਪੈਸਾ ਆਣਾ ਸੀ ਉਹ ਤਾਂ ਆਇਆ, ਇਹਨਾਂ ਦੇ ਨਾਲੇ ਹੀ ਆਂਟੀ ਨੂੰ ਵੀ ਬਹੁਤ ਸਾਰੇ ਪੈਸੇ ਭੇਜੇ ਲੋਕਾਂ ਨੇ। ਹੁਣ ਦੇਖੋ ਕਿਵੇਂ ਕਹਿ ਰਿਹਾ, ਚਾਰ ਦਿਨ ਪਹਿਲਾਂ ਆਇਆ ਜੀ ਵਿਆਹ ਤੋਂ, ਸਮਾਨ ਲੈ ਕੇ ਆ ਗਈ ਨਾ ਜਿਹੜਾ, ਤਾਂ ਹੀ ਬੋਲਣ ਲੱਗਿਆ ਵਿਆ। ਆਹੋ ਸਾਨੂੰ ਪਤਾ ਏ ਤੇਰੀ ਨਕਲੀ ਭੂਆ ਲੈ ਕੇ ਆਈ ਆ।
ਰਿਵਾਜ ਆ ਜੀ, ਇੱਧਰ ਅਸੀਂ ਰਹਿੰਦੇ ਆ ਨਾ ਲੁਧਿਆਣੇ ਜ਼ਿਲ੍ਹੇ 'ਚ, ਜਦ ਪਹਿਲੀ ਨਾਨਕ ਤੱਕ ਆਉਂਦੀ ਆ, ਭਤੀਜਾ ਦੀ ਹੋਵੇ ਜਾਂ ਭਤੀਜੀ ਦੀ ਹੋਵੇ, ਉਹਨੂੰ ਭੂਆ ਆਪਣੇ ਵੱਲੋਂ ਸਰਬਨ ਮੱਟ ਦੇ ਕੇ ਆਉਂਦੀ ਆ ਜੀ।
ਹਾਂ ਹਾਂ, ਇਹ ਸਰਵਣ ਮੱਟ ਕਹਿੰਦੇ ਆ।
ਹਾਂਜੀ ਹਾਂਜੀ। ਇਹਦੇ ਵਿੱਚ ਨਾ ਚੌਲ ਨੇ, ਗੁੜ ਆ, ਇਹ ਸ਼ਗਨ ਹੁੰਦਾ ਜੀ।
ਹਾਂ,
ਆਂਟੀ ਲੁਧਿਆਣੇ 'ਚ ਮਨੁੱਖਤਾ ਦੀ ਸੇਵਾ ਸੰਸਥਾ ਵੀ ਹੈਗੀ ਆ, ਉੱਥੇ ਵੀ ਦੇ ਆਂਦੀ ਕੁਛ। ਡੱਡ ਦੀ ਮਾਸੀ ਦੇਖੋ ਕਿਵੇਂ ਦੇਖ ਰਹੀ ਆ, ਜਿੱਦਾਂ ਕੁਛ ਦੇਖਿਆ ਨਹੀਂ ਹੁੰਦਾ। ਹੁਣ ਜਾਣ ਕੇ ਪੁੱਛ ਰਿਹਾ ਉਹ ਸਮਾਨ ਲਿਆ ਹੀ, ਇਹਨੂੰ ਸਰਵਨ ਮੱਟ ਵੀ ਕਹਿੰਦੇ ਆ। ਆਹੋ ਇਹਨੂੰ ਸਰਵਨ ਮੱਟ ਕਹਿੰਦੇ ਆ।
ਫਿਰ ਇਹ ਤੋਂ ਬਾਅਦ ਇਹ ਭਾਂਡਾ ਕੁੜੀ ਦੀ ਸੱਸ ਨੂੰ ਜਾਂਦਾ ਜੀ।
ਅੱਛਾ ਅੱਛਾ,
ਇਹਦੇ ਵਿੱਚ ਲੱਡੂ ਭਰ ਕੇ ਜਾਣਗੇ ਸੱਸ ਨੂੰ ਜੀ।
ਓ ਗੁੱਡ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਜਿਹੜਾ ਗੋੜਾ ਵਿੱਚ ਇਹ ਤਾਂ ਸਾਡਾ ਹੀ ਹੈ ਇਹ।
ਕਿਵੇਂ ਖੋਲ ਖੋਲ ਦੇਖਣ ਲੱਗੀ ਵੀ ਆ। ਸੱਸ ਨੂੰ ਤਾਂ ਆਂਟੀ ਬਹੁਤ ਕੁਝ ਚੱਲ ਗਿਆ। ਆਹੋ, ਤੁਹਾਡੇ ਹੀ ਆ ਸਾਰਾ ਕੁਝ, ਤੁਹਾਡੇ ਘਰ ਆ ਗਿਆ ਜਦ।
ਜਿਹੜਾ ਗੋੜ।
ਸਮਾਨ ਤੁਹਾਡਾ ਵੀਰ ਜੀ।
ਅੱਛਾ, ਫਿਰ ਦਹੀਂ ਗੁੜ ਬੜਾ ਜਿਹਾ ਕੱਢ ਕੇ ਪਹਿਲਾਂ ਮੂੰਹ ਮਿੱਠਾ ਕਰੀਏ ਲੈ। ਆ ਤੁਸੀਂ ਠੰਡਾ ਠੰਡਾ ਪਿਲਾਤਾ ਭੈਣ ਨੂੰ ਕਿ ਨਹੀਂ, ਮੈਨੂੰ ਇਹ ਦੱਸੋ ਪਹਿਲਾਂ।
ਭੈਣ ਮਾਂਜਾ ਵੀ ਲੈ ਕੇ ਆਈ ਆ, ਬੇਸਣ ਦੀ ਪੰਜੀਰੀ।
ਮਾਂਜਾ ਵੀ।
ਥੋੜਾ ਸਬਰ ਤਾਂ ਕਰ ਲੈਂਦਾ, ਜੇ ਇੰਨਾ ਕੁਝ ਲੈ ਕੇ ਆਈ ਆ ਰੁੱਕ ਕੇ ਖਾ ਲੈਂਦਾ। ਠੰਡਾ ਹੁਣ ਪੁੱਛ ਰਿਹਾ, ਇੰਨੀ ਦੇਰ ਹੋ ਗਈ ਵਲੋਗ ਬਣਾਉਂਦੇ ਨੂੰ, ਗੱਲਾਂ ਕਰਦੇ ਨੂੰ। ਤੁਹਾਡੇ ਇਹ ਰਿਵਾਜ ਆ, ਪਹਿਲਾਂ ਵਲੋਗ ਬਣਾਉਂਦੇ ਆ, ਗੱਲਾਂ ਕਰਦੇ ਆ, ਬਾਅਦ ਚ ਪੁੱਛਦੇ ਆ ਚਾਹ ਪਾਣੀ।
ਕੇ ਆਈ ਆ ਬੇਸਣ ਦੀ ਪੰਜੀਰੀ ਭਾਈਆਂ ਕਰਕੇ ਵੀ ਫੇਰ ਉਹਨਾਂ ਨੇ।
ਮਾਂਜਾ ਵੀ।
ਹਾਏ ਓ ਰੱਬਾ, ਉਹ ਲੈ ਵੀ ਵਾਕਈ ਵੇਸਣ। ਚੱਲ ਰਹਿਣ ਦੇ, ਹਾਂ ਰਹਿਣ ਦੇ, ਬੰਦ ਕਰ। ਇੱਧਰ ਵਾਲੀ ਠੀਕ ਕਰ ਦੇ, ਇੱਧਰ ਸੌ ਵੜ ਜਾ ਹੱਥ ਦਾ।
ਜੇ ਉਹ ਬੇਸਣ ਦੀ ਪੰਜੀਰੀ ਲੈ ਕੇ ਆਈ ਆ ਤਾਂ ਹੀ ਉਹ ਕਹਿ ਰਹੀ ਆ, ਕਹਿੰਦਾ ਹਾਏ ਓ ਰੱਬਾ, ਵਾਕਈ ਲੈ ਕੇ ਆਈ ਆ। ਇਹ ਕਿਵੇਂ ਦਾ ਬੰਦਾ, ਗੁੜ ਛੱਡ ਕੇ ਬੇਸਣ ਦੀ ਪੰਜੀਰੀ ਚੱਕ ਲਈ ਪਤੰਦਰ ਨੇ। ਕਿਵੇਂ ਲੱਗੇ ਵਿਆ ਕਰਨ ਪਾਗਲਾਂ ਵਾਂਗ।
ਇੱਧਰ ਸੌ ਵੜ ਜਾ ਹੱਥ ਦਾ। ਲੁੱਟ ਪੈ ਗਈ ਓਏ। ਉਹ ਇਹਨਾਂ ਨੇ ਨਹੀਂ ਦੇਖਿਆ ਕੁਛ ਵੀ ਓਏ, ਉਹ ਇਹਨਾਂ ਨੇ ਨਹੀਂ ਦੇਖਿਆ ਕੁਛ ਵੀ ਓਏ। ਉਹ ਓਏ ਓਏ ਹੋਏ ਹੋਏ।
ਜਾਸਮੀਨ, ਚੈੱਕ ਕਰਾਓ।
ਵਾਕਈ ਸਹੀ ਗੱਲ ਆ, ਕਦੇ ਕੁਝ ਦੇਖਿਆ ਨਹੀਂ ਹੈਗਾ, ਤਾਂ ਹੀ ਤਾਂ ਲੁੱਟ ਪੈ ਗਈ ਆ। ਕਿਵੇਂ ਲੱਗੇ ਵੇ ਆ ਕਰਨ, ਜਿੱਦਾਂ ਕੁਝ ਸੱਚੀ 'ਚ ਨਹੀਂ ਦੇਖਿਆ ਹੁੰਦਾ ਹੈਗਾ। ਪਹਿਲੀ ਵਾਰ ਉਹ ਲੈ ਕੇ ਆਈ ਆ, ਇਦਾਂ ਕਰਨ ਲੱਗੇ ਪਏ ਆ। ਮੱਝ ਨੂੰ ਕਰਾ ਦਿਓ ਚੈੱਕ।
ਬਹੁਤ ਸਵਾਦ ਆ।
ਵਧੀਆ ਬਣਾਇਆ ਬਾਬਾ ਜੀ।
ਆਟੋਮੈਟਿਕ ਇੰਦਰ
ਇਹਦੀ ਤਾਂ ਰੈਸਿਪੀ ਚਾਹੀਦੀ ਭਾਬੀ, ਹਨਾ?
ਓਏ ਕਿੱਦਾਂ ਬਣਾਇਆ ਇਹ ਅਲੱਗ ਆ, ਇਹ ਕਿਵੇਂ ਬਣਾਇਆ ਮਾਂ?
ਸਵਾਦ ਤਾਂ ਹੋਣਾ ਹੀ ਆ, ਅਗਲੀ ਨੇ ਇੰਨੇ ਪੈਸੇ ਲਾ ਕੇ ਸਮਾਨ ਵਿੱਚ ਪਾਇਆ ਏ, ਫਿਰ ਵੀ ਨਹੀਂ ਸਵਾਦ ਹੋਊ। ਕਹਿੰਦਾ ਰੈਸਪੀ ਵੀ ਚਾਹੀਦੀ ਆ। ਛੱਡ ਰੈਸਪੀ ਨੂੰ, ਇੰਨਾ ਸਮਾਨ ਲਿਆਈਏ ਕਿਤੇ ਉਹਨੂੰ ਕਿਚਨ 'ਚ ਵਾੜ ਦੇ। ਹਲੇ ਵੀ ਆਪਣੀ ਵੀਡੀਓ ਬਣਾਉਣ ਨੂੰ ਕਹਿ ਰਿਹਾ, ਮੇਰਾ ਵਲੋਗ ਬਣ ਜਾਊਗਾ। ਸ਼ਰਮ ਨਹੀਂ ਆਂਦੀ ਤੈਨੂੰ? ਤਾਂ ਅਲੱਗ ਲੱਗਣਾ ਹੀ ਆ, ਤੂੰ ਕਿਹੜਾ ਕਦੇ ਖਾ ਕੇ ਦੇਖਿਆ ਇਹ?
ਆ ਜੈਸਮੀਨ, ਤੇਰੇ ਸ਼ਗਨ।
ਉਹ ਤੇਰਾ ਭਲਾ ਹੋ ਜੇ।
ਨਹੀਂ ਦੀਦੀ, ਤੁਸੀਂ ਮੰਨ ਨਹੀਂ ਨਹੀਂ, ਇਹ ਮਾਂਜੇ ਦਾ।
ਤੁਸੀਂ ਘੱਟ ਉਹ ਇੰਨਾ ਕੁਛ ਤਾਂ ਦੇਤਾ।
ਭਰ ਤੂੰ ਫਿਰ ਹੋਣਾ।
ਇਹ ਡੱਡ ਕਿੰਨੀ ਚਲਾਕ ਆ, ਨਾਲ ਦੀ ਨਾਲ ਹੱਥ ਬਾਹਰ ਕੱਢ ਲਏ, ਮਨਾ ਵੀ ਨਹੀਂ ਕੀਤਾ ਹੈਗਾ। ਜਦ ਮਾਂ ਨੇ ਕਿਹਾ ਉਦੋਂ ਕਹਿਤਾ ਇੰਨਾ ਕੁਛ ਤਾਂ ਦੇਤਾ। ਪਿਓ ਨੂੰ ਵੀ ਦੇਖ ਲਓ, ਕਹਿੰਦਾ ਫੜ ਲਾ। ਇਹ ਤਾਂ ਬਹੁਤ ਭੁੱਖੜ ਬੰਦੇ ਆ ਬਈ, ਕਿਸੇ ਚੀਜ਼ ਨੂੰ ਮਨਾ ਹੀ ਨਹੀਂ ਕਰ ਰਹੇ ਹੈਗੇ। ਦਈ ਜਾਓ ਬਸ ਜਿੰਨਾ ਦੇ ਹੁੰਦਾ ਇਹਨਾਂ ਨੂੰ।
ਪਿਛਲੇ ਜਨਮ ਚ ਕਿਹਾ ਨੀ ਬੂਆ ਤੀ ਮੈਂ ਤੱਤੇ ਤੋਂ ਤਾਂ ਲੈਣੇ ਨਹੀਂ ਆ।
ਏ ਰੱਬਾ।
ਤੇਰਾ ਇੰਨਾ ਵੱਡਾ ਦਿਲ ਨਹੀਂ ਹੈਗਾ ਪੰਜ ਸੌ ਰੁਪਏ ਦੇ ਦੇ ਤੂੰ। ਚਾਬੀਆਂ ਵੇਲੇ ਸ਼ਗਨ ਦੇਣ ਲੱਗੇ ਤਾਂ ਸੌ ਰੁਪਏ ਮਸੋਂ ਕੱਢ ਕੇ ਦਿੱਤਾ, ਪੰਜ ਸੌ ਕਿੱਥੋਂ ਦੇ ਲੇਂਗੀ ਤੂੰ?
ਕੁਛ ਨਹੀਂ ਕਹਦਾ ਇੱਥੇ ਤੇ ਕੁਛ ਨਹੀਂ ਕਿਸੇ ਨੇ ਲੈ ਕੇ ਜਾਣਾ, ਜਿੰਨਾ ਬੰਦਾ ਪਿਆਰ ਖੱਟ ਲਵੇ ਨਾ ਭੈਣੇ।
ਮੁਹੱਬਤ ਹੀ ਹੈ ਜੀ।
ਹਾਂ।
ਲੈ ਕੇ ਤਾਂ ਕੁਛ ਨਹੀਂ ਜਾਣਾ, ਪਿਆਰ ਖੱਟਣਾ ਤਾਂ ਵਧੀਆ ਢੰਗ ਨਾਲ ਖੱਟੋ। ਤੁਸੀਂ ਕਿਵੇਂ ਕੱਟਿਆ, ਲੋਕਾਂ ਦਾ ਫੁੱਦੂ ਬਣਾ ਕੇ।
ਸਰਾਣੇ ਵੀ ਪਏ ਇੱਧਰ।
ਹਾਂਜੀ, ਛੇ ਸਰਾਣੇ ਨੇ।
ਹਾਂ।
ਹਨਾ, ਕਿੰਨੇ ਸੋਹਣੇ ਸੋਹਣੇ।
ਆ ਤਾਂ ਜੈਸਮੀਨ ਸਰਾਣਾ।
ਇਹ ਸਰਵੈਕਲ ਨਾ ਸਾਰੇ ਇਹਦੇ ਹੀ ਆ।
ਮੇਰੇ ਵਾਲਾ ਹੀ, ਹਾਂ।
ਇਹ ਉਹੀ ਸਰਾਣੇ ਆ ਜਿਹੜੀ ਪਿਛਲੀ ਵੀਡੀਓ 'ਚ ਡੱਡ ਚੱਕ ਕੇ ਥੱਲੇ ਸਿੱਟ ਰਹੀ ਸੀ। ਆਂਟੀ ਨੇ ਦਿੱਤੇ ਸੀ, ਜੇ ਆਪ ਲਿੱਤੇ ਹੁੰਦੇ ਫਿਰ ਕਿੱਥੇ ਸਿੱਟਣੇ ਸੀ? ਆਂਟੀ, ਤੁਹਾਡੇ ਦਿੱਤੇ ਸਮਾਨ ਦੀ ਕਦਰ ਨਹੀਂ ਪਈ, ਤਾਂ ਹੀ ਕਹਿੰਦੇ ਆ ਕਿਸੇ ਗਰੀਬ ਦੀ ਹੈਲਪ ਕਰਨੀ ਸੀ, ਇਹਨਾਂ ਫੁਕਰਿਆਂ ਦੀ ਕਿਉਂ ਕਰਨੀ ਆ ਜਿਹਨੇ ਕੋਈ ਕਦਰ ਨਹੀਂ ਪਾਣੀ ਹੈਗੀ।
ਹਾਂਜੀ ਹਾਂਜੀ ਸਨੀ ਦਾ ਸੂਟ ਆ। ਹਾਂ, ਆਹ ਤਾਂ ਪੂਰੀ ਡਰੈਸ ਆ, ਰੈਡੀਮੇਡ ਆ ਦਾ ਡਰੈਸ ਦੀ।
ਪਰ ਕਲਰ ਵੇਖੋ।
ਅੱਛਾ, ਇਹ ਲਹਿੰਗਾ, ਇਹ ਲਹਿੰਗਾ ਇਹ।
ਆ
ਜਦ ਲਹਿੰਗੇ ਦਾ ਨਾਮ ਲਿਆ, ਜਨੌਰ ਦੇ ਮੂੰਹ ਚੋਂ ਕਿਵੇਂ ਨਿਕਲਿਆ, ਹਾਏ। ਆਂਟੀ, ਤੇਰੇ ਤੇ ਹੈਰਾਨ ਆ, ਤੂੰ ਇਹਨਾਂ ਨੂੰ ਇੰਨਾ ਮਹਿੰਗਾ ਸਮਾਨ ਕਿਉਂ ਦਿੱਤਾ ਏ? ਕਦੇ ਆਪਣੀ ਰਿਸ਼ਤੇਦਾਰੀ 'ਚ ਦਿੱਤਾ ਏ ਜਿਹੜਾ ਤੂੰ ਇਹਨਾਂ ਨੂੰ ਦੇਤਾ? ਆਂਟੀ, ਜੇ ਤੈਨੂੰ ਰੱਬ ਨੇ ਇੰਨਾ ਕੁਝ ਦਿੱਤਾ ਏ, ਤੂੰ ਹੈਲਪ ਕਿਸੇ ਦੀ ਕਰਨੀ ਆ, ਪਹਿਲਾਂ ਆਪਣੀ ਰਿਸ਼ਤੇਦਾਰੀ 'ਚ ਕਰ ਜਿਹੜੇ ਗਰੀਬ ਆ। ਜੇ ਨਹੀਂ ਹੈਗਾ ਫਿਰ ਬਾਹਰ ਕਿਸੇ ਗਰੀਬ ਦੀ ਕਰ। ਇਹਨਾਂ ਰੱਜੇ ਪੁੱਜੇ ਨੂੰ ਇੰਨਾ ਸਮਾਨ ਕਿਉਂ ਦੇਤਾ? ਸ਼ਰਮ ਇਹਨਾਂ ਨੂੰ ਵੀ ਨਹੀਂ ਆਈ ਲੈਂਦਿਆਂ ਨੂੰ, ਕਿੰਨੇ ਬੇਸ਼ਰਮ ਲੋਕ ਨੇ।
ਬਾਈ ਨੂੰ ਗਰਮ ਕੰਬਲ ਨਹੀਂ ਹੈਗਾ ਨਾਲ, ਉਹ ਨਹੀਂ ਦੇਖਦੀ।
ਭੌਂਕੇ ਨੇ ਤਾਂ ਇਹਦੇ ਕੱਪੜਿਆਂ 'ਚ ਵੀ ਨੀਤ ਰੱਖੀ ਵੀ ਆ ਕਿ ਮੇਰੇ ਹੀ ਘਰ ਭਰ ਦਿੰਦੀ, ਇਹਨੂੰ ਕਿਉਂ ਲੈ ਕੇ ਆਈ?
ਬਾਈ ਮੈਨੂੰ ਥੋੜਾ ਜਿਹਾ ਹੋਰ ਖਿਲਾਓ ਵੀ, ਮੈਂ ਤਾਂ ਬਾਈ ਦੇਖੋ ਗੱਲ ਸੁਣ ਲਓ।
ਸਿਮਰਨ ਜਮਾਂ ਹੀ ਕਰਨ ਵਰਗਾ,
ਹਾਂ।
ਉਹਦਾ ਵੇਟ ਜਮਾਂ ਹੀ ਹੋਣੀ ਆ।
ਇੱਕ ਵਾਰ ਖਾ ਲਾ ਜਿੰਨਾ ਖਾਣਾ ਏ, ਕਿਉਂ ਬੇਸਬਰਿਆਂ ਵਾਂਗੂ ਕਰ ਰਹੇ ਆ? ਆਂਟੀ ਪੰਪ ਦੇਖੋ ਕਿਵੇਂ ਦੇ ਰਹੀ ਆ ਜੇ ਸਮਾਨ ਲੈ ਕੇ ਆਈ ਆ। ਮੇਰਾ ਮੁੰਡਾ ਤੇਰੇ ਮੁੰਡੇ ਵਰਗਾ ਏ।
ਲਿਆਓ ਕੇ ਭਾਈ।
ਲੈ ਇੱਕ ਇਹੋ ਜਿਹਾ ਪੀਸ ਮੈਨੂੰ ਵੀ ਦੇ ਦੇ ਯਾਰ।
ਹਾਂ,
ਤੁਸੀਂ ਵੀ ਚੈੱਕ ਕਰ ਲਓ, ਆਜੋ ਪੁੱਤ।
ਮੈਂ ਸਵੇਰੀ ਕੱਟ ਕੇ ਪਾਈ ਆ।
ਆ ਲੈ ਲੈ ਸਿਮਰਨ, ਆ ਜਾ।
ਜਨੌਰ ਨੂੰ ਦੇ ਦੇ ਪਹਿਲਾਂ, ਉਹ ਨਾ ਪਿੱਛੇ ਰਹਿ ਜੇ। ਇੰਨੇ ਵਾਰ ਖਾ ਲਿਆ, ਹੁਣ ਉਹਨਾਂ ਨੂੰ ਕਹਿ ਰਿਹਾ ਤੁਸੀਂ ਵੀ ਆ ਕੇ ਚੈੱਕ ਕਰ ਲਓ। ਉਹ ਤੁਹਾਨੂੰ ਖਾਣਾ ਨਹੀਂ ਆਂਦਾ, ਕਿਵੇਂ ਪਚਰ ਪਚਰ ਲਾਈ ਆ।
ਆਹ ਤੇ ਮਿੱਟੀਆਂ ਉਹ ਬੱਲੇ।
ਹਾਂਜੀ,
ਵਾਹਿਗੁਰੂ,
ਬੜਾ ਜਿਹਾ ਨਹੀਂ।
ਜਿਹੜਾ ਬੜਾ ਜਿਹਾ ਪੀਸ ਤਾਂ ਨਾ ਉਹ ਨਹੀਂ ਇਹਨੇ ਦਿੱਤਾ।
ਆਹੋ, ਇਹ ਮਿਕਸੀ ਆ, ਜਨੌਰ ਨੂੰ ਹੋਰ ਦੇ ਦੇ, ਛੋਟੇ ਛੋਟੇ ਪੀਸ ਦੇ ਰਹੀ ਆ, ਉਹਨੂੰ ਵੱਡਾ ਦੇ ਦੇ, ਨਹੀਂ ਉਹਨੇ ਆਪ ਚੱਕ ਲੈਣਾ। ਤੈਨੂੰ ਪਤਾ ਤਾਂ ਹੈ ਉਹਦੀ ਦੇਹ ਕਿੱਡੀ ਆ।
ਗੱਲ ਪਤਾ ਕਿਆ ਹੈ, ਅੱਜ ਸੁਖਬੀਰ ਨਾਲ ਸਾਨੂੰ ਦੋ ਦੋ ਰੋਟੀਆਂ ਖਿਲਾਈਆਂ ਦੀਆਂ ਸਵੇਰੇ। ਇਹਨਾਂ ਨੇ ਕਿਹਾ ਸਾਨੂੰ ਵੀ ਜਦੋਂ ਭੈਣ ਰਾਹੀਂ ਆਉਂਗੇ ਜਦ ਰੋਟੀ ਖਾਣਾ ਨੂੰ ਭੁੱਖ ਲੱਗੀ ਹੋਈ ਆ।
ਤੁਹਾਡੇ ਘਰ ਦਾ ਤਾਂ ਫਿਰ ਬਹੁਤ ਬੁਰਾ ਹਾਲ ਆ, ਤੁਹਾਨੂੰ ਤਾਂ ਰੋਟੀ ਵੀ ਘੱਟ ਮਿਲਦੀ ਆ। ਜੇ ਕਿਸੇ ਨੇ ਆਉਣਾ ਹੁੰਦਾ ਕਹਿ ਦਿੰਦੀਆਂ ਜਦੋਂ ਉਹ ਆਉਣਗੇ ਫਿਰ ਰੋਟੀ ਬਣਾਵਾਂਗੇ, ਫਿਰ ਤੁਹਾਨੂੰ ਮਿਲੂਗੀ ਚੰਗੀ ਤਰ੍ਹਾਂ। ਇੱਦੀਆਂ ਫੋਣਾ ਫਿਰ ਜਦ ਜਨਾਨੀਆਂ ਦਿਖਾ ਕੇ ਪੈਸੇ ਕਮਾਉਣਾ ਕਹਿੰਦੀਆਂ ਨੇ ਉਹ।
ਭੈਣ ਮੈਨੂੰ ਐਂ ਲੱਗਦਾ ਵੀ ਅਗਲੇ ਜਨਮ 'ਚ ਮੈਨੂੰ ਕੁੱਤਾ ਕੱਤਾ ਬਣਨਾ ਪੈਣਾ, ਤੁਹਾਡੇ ਰਾਖੀ ਰੁੱਖੀ ਕਰਨੀ ਪੈਣੀ ਕੋਈ।
ਸੱਤ।
ਜਿਹੜਾ ਇੰਨਾ ਕੁਛ ਹੁਣ ਵਜਨ ਚੜਾਤਾ ਤਾਂ ਸਾਡੇ ਪਰ।
ਸ਼ਰਮ ਤਾਂ ਨਹੀਂ ਆਉਂਦੀ ਇੱਦਾਂ ਕਹਿੰਦੇ ਨੂੰ ਵਜਨ ਚੜਾਤਾ, ਫਿਰ ਲੈਂਦੇ ਹੀ ਨਾ, ਦੇਣ ਦਾ ਮਾਰਾ ਹੁਣ ਇੱਦਾਂ ਕਹਿਣ ਲੱਗ ਗਿਆ। ਨਾਲੇ ਇੱਕ ਵਾਰ ਮਨਾ ਵੀ ਨਹੀਂ ਕੀਤਾ, ਜੇ ਲੈਣ ਦਾ ਜਿਗਰਾ ਰੱਖਦੇ ਹੋ ਫਿਰ ਦੇਣ ਦਾ ਵੀ ਰੱਖੋ।
ਹੋਰ ਕਿਆ, ਇੱਧਰ ਦਿਲ ਘਟਦਾ ਸਾਲਾ, ਚਾਰ ਹਜ਼ਾਰ ਤੇ ਸੂਟ ਪੈ ਗਿਆ ਜਾਗੋ ਵਾਲਾ ਹੀ।
ਇੱਦਾਂ ਦਾ ਕਿਹੜਾ ਸੂਟ ਦਵਾਤਾ ਜਿਹੜਾ ਚਾਰ ਹਜ਼ਾਰ ਦਾ ਪੈ ਗਿਆ? ਥੱਪੜ ਦੇਖੋ ਕਿਵੇਂ ਮਾਰ ਰਹੀ ਹੈ, ਦੈੜ ਦੈੜ, ਰੋਕ ਵੀ ਨਹੀਂ ਰਿਹਾ, ਦੰਦ ਕੱਢ ਰਿਹਾ। ਰੋਕੂ ਕਿਹੜੇ ਮੂੰਹ ਨਾਲ, ਸਾਰਾ ਦਿਨ ਤਾਂ ਜਨਾਨੀਆਂ ਦਿਖਾਣੀਆਂ।
ਕੰਮ ਕਰਦੇ ਰਹੇ ਆ ਨਾ ਵੀ ਹੱਥੇ ਬੜਾ ਕਣਕ ਵੀ ਵੱਢਿਆ।
ਜੇ ਗੱਲਾਂ ਮੈਂ ਕਹਿਣ ਲੱਗ ਮੈਂ ਮੁੱਲੇ ਬੱਲੇ ਮੈਂ ਪੰਜਾਹ ਖੇਤ ਵਾਹਿਆ ਹੁੰਦਾ ਤਾਂ ਫਲਾਣਾ ਟਾਈਮ ਕਾ ਜਦ ਦੇਖਿਆ ਹੀ ਨਹੀਂ।
ਆਂਟੀ, ਕੋਈ ਫਾਇਦਾ ਹੋਇਆ ਸਮਾਨ ਦਿੱਤੇ ਦਾ? ਘਰੇ ਬਿਠਾ ਕੇ ਬਲੋਗ ਬਣਾ ਕੇ ਬੇਇੱਜ਼ਤੀ ਕਰ ਰਿਹਾ ਏ। ਤੂੰ ਨਹੀਂ ਇੱਦਾਂ ਕਹਿ ਸਕਦਾ, ਤੈਨੂੰ ਤਾਂ ਦੇਖਿਆ ਏ ਸਾਰਿਆਂ ਨੇ ਕਿੰਨਾ ਕੁ ਕੰਮ ਕਰਦਾ।
ਭਾਵੇਂ ਗੋਹਾ ਚਕਾ ਲਿਓ, ਉਹ ਵੀ ਚੱਕ ਲਊ।
ਉਹ ਤੁਹਾਡਾ ਭਲਾ ਜੇ ਐਡੀ ਐ ਗੱਲਾਂ ਨਹੀਂ ਭੈਣੇ ਕਰਨੀਆਂ।
ਆਂਟੀ, ਇੱਦਾਂ ਵੀ ਨਾ ਬੋਲ, ਵਧੀਆ ਘਰ ਤੋਂ ਲੱਗਦੀਆਂ। ਇੰਨਾ ਇਹਨਾਂ ਨੇ ਕੀ ਕਰਤਾ ਜਿਹੜਾ ਤੂੰ ਇਹਨਾਂ ਪਿੱਛੇ ਇੰਨਾ ਕੁਝ ਕਰਨ ਨੂੰ ਤਿਆਰ ਹੋਈ ਪਈ ਆ? ਹੁਣ ਤਾਂ ਕਹਿ ਰਿਹਾ ਇੰਨੀਆਂ ਗੱਲਾਂ ਨਾ ਕਰ, ਜੇ ਉਹ ਤੋਂ ਗਲਤ ਬੋਲ ਹੋ ਗਿਆ ਤੂੰ ਸ਼ੋਟ ਕੱਟ ਦੇ। ਦੇਖ ਕੇ ਪਾਇਆ ਕਰੋ, ਇੱਦਾਂ ਥੋੜ੍ਹੀ ਆ ਜਿੱਦਾਂ ਵੀਡੀਓ ਬਣਾਈ ਉੱਦਾਂ ਪਾਤੀ। ਮਾੜਾ ਜਿਹਾ ਦੇਖ ਲਿਆ ਕਰੋ, ਖੇਚਲਾ ਕਰ ਲਿਆ ਕਰੋ ਥੋੜ੍ਹੀ ਜੀ। ਉਹ ਪਾਗਲ ਲੋਕੋ, ਇਹਨਾਂ ਬਲੋਗਰਾਂ ਪਿੱਛੇ ਨਾ ਲੱਗੋ। ਆਂਟੀ ਤਾਂ ਲੱਗੀ ਪਈ ਆ, ਕੋਈ ਹੋਰ ਨਾ ਲੱਗੋ। ਕੀ ਦਿਖਾਉਂਦੇ ਨੇ ਵਧੀਆ ਇਹ, ਜਿਹੜਾ ਇਹਨਾਂ ਦੇ ਇੰਨਾ ਕੁਛ ਕਰਨ ਨੂੰ ਤਿਆਰ ਹੋ ਜਾਂਦੇ ਹੋ? ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ subscribe, like, share, comment ਕਰਨਾ ਨਾ ਭੁੱਲਿਓ।